ਵਾਲਾ ਵੀ ਸੋਚਦਾ ਹੋਣਾ, ਆਹ ਤਾਂ ਯਾਰ ਨਵਾਂ ਹੀ ਜੱਬ ਛੇੜ ਲਿਆ, ਤਾਂ ਹੋਰ ਹੀ ਪੰਗਾ ਲੈ ਲਿਆ। ਮੈਨੂੰ ਲੱਗਦਾ ਉਨੀ ਕਮਾਈ ਆਂਡਿਆਂ ਵਾਲੇ ਨਹੀਂ ਕਰਦੇ ਹੋਣੇ ਜਿੰਨੀ ਕਮਾਈ ਉੱਥੋਂ YouTube ਤੇ Facebook ਵਾਲਿਆਂ ਨੇ ਕਰ ਜਾਣੀ ਆ। ਹੁਣ ਉਹਨੂੰ ਬਾਈ ਨੂੰ ਲੱਭਦੇ ਲੱਭਦੇ ਮੈਨੂੰ ਲੱਗਦਾ ਸਾਰੇ ਉਹਦਾ ਪੋਡਕਾਸਟ ਕੱਟ ਕਰਨ ਲਈ ਬਠਿੰਡੇ ਵਾਲਿਆਂ ਨੂੰ ਸਿੱਧੇ ਹੋ ਜਾਣਗੇ। ਤੇ ਮੇਰੀ ਤਾਂ ਬਾਈ ਨੂੰ ਇੱਕੋ ਹੀ ਰਾਏ ਆ, ਜਿਹੜਾ ਬਾਈ ਮਾਫੀ ਵੀ ਮੰਗ ਗਿਆ ਵੀ ਮੇਰੇ ਤੋਂ ਬਾਈ ਗਲਤੀ ਹੋਈ ਸੀ, ਤੇ ਚਲੋ ਗਲਤੀ ਹੋਈ ਜਾਂ ਨਹੀਂ ਹੋਈ ਉਹ ਤਾਂ ਗੱਲ ਰਹਿ ਗਈ ਇੱਕ ਪਾਸੇ, ਪਰ ਬਾਈ ਇੰਨਾ ਕੁ ਮਸ਼ਹੂਰ ਹੋ ਗਿਆ ਕਿ ਮੈਨੂੰ ਲੱਗਦਾ ਜੇ ਆਪਦਾ ਚੈਨਲ ਜਾਂ ਪੇਜ ਬਣਾ ਲਏ ਤਾਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਕਮਾਈ ਕਰਨ ਵਾਲਾ ਹੋ ਜਾਊਗਾ, ਕਿਉਂਕਿ ਉੱਥੇ ਪੂਰੇ ਪੰਜਾਬ ਦਾ ਮੀਡੀਆ ਮੀਡੀਆ ਯਾਨੀ ਕਿ ਪੇਜਾਂ ਵਾਲੇ ਬਲੌਗਰ ਸਾਰੇ ਉੱਥੇ ਪਹੁੰਚੇ ਆ ਅਤੇ ਸਾਰੇ ਹੁਣ ਉਹਦੀ ਪੋਡਕਾਸਟ ਕਰਨ ਨੂੰ, ਉਹਦੇ ਨਾਲ ਇੰਟਰਵਿਊ ਕਰਨ ਨੂੰ ਤਿਆਰ ਆ। ਅਤੇ ਬਾਈ ਨੂੰ ਵੀ ਹੱਥਾਂ ਨੂੰ ਥੁੱਕ ਲਾ ਕੇ ਅਤੇ ਸੋਸ਼ਲ ਮੀਡੀਆ 'ਚ ਕੁੱਦ ਪੈਣਾ ਚਾਹੀਦਾ। ਹੁਣ ਜਿਹੜੀ ਕੁੱਤੇ ਖਾਣੀ ਹੋ ਗਈ ਉਹ ਤਾਂ ਨਹੀਂ ਵਾਪਸ ਹੁੰਦੀ, ਹੁਣ ਉਸੇ ਕੁੱਤੇ ਖਾਣੀ ਤੋਂ ਕਮਾਈ ਕਿਵੇਂ ਕਰਨੀ ਆ ਇਹ ਬਾਈ ਦੱਸ ਸਕਦਾ।